ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਘਰ 'ਚੋਂ ਕੋਈ ਬਾਹਰ ਜਾ ਰਿਹਾ, ਵੀ ਤੁਸੀਂ ਗੈਸ ਕਰਿਓ ਕੌਣ ਜਾ ਰਿਹਾ, ਤੇ ਉਹ ਤੁਹਾਨੂੰ ਆਪਾਂ ਦੱਸ ਹੀ ਦਿੰਨੇ ਆ ਇਸ ਵਲੌਗ ਦੇ ਵਿੱਚ ਹੀ, ਹਨਾ। ਤੇ ਆਪਣੀ ਮਾਮੀ ਜੀ ਜਾ ਰਹੇ ਨੇਗੇ ਬਾਹਰ, ਤੇ ਉਹਨਾਂ ਦੇ ਮਤਲਬ ਵੱਡੇ ਜਿਹੇ ਮੁੰਡੇ ਨੇ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਨੇ ਬੁਲਾਇਆ ਇਹਨਾਂ ਨੂੰ ਤੇ ਮਾਮੀ ਜੀ ਜਾ ਰਹੇ ਨੇ। ਤੇ ਸ਼ਾਪ ਸ਼ਾਪਿੰਗ ਦਾ ਵਲੌਗ ਤਾਂ ਬਣਿਆ ਨਹੀਂ ਹੈਗਾ, ਉਹ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਵੀ ਦੱਸਿਆ ਸੀ ਤੇ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸਾਰਾ ਵੀ ਪੈਕਿੰਗ ਦਾ ਵਲੌਗ ਬਣਾਵਾਂਗੇ, ਹਨਾ, ਜੇ ਹੋ ਸਕਿਆ। ਤੇ ਪਰ ਪੈਕਿੰਗ ਦਾ ਵੀ ਵਲੌਗ ਬਣਿਆ ਨਹੀਂ ਹੈਗਾ ਗਾ, ਕਿਉਂਕਿ ਟਾਈਮ ਵੀ ਬਹੁਤ ਥੋੜਾ ਸੀਗਾ, ਇੱਕ ਦਿਨ ਦਾ ਹੀ ਬਸ ਰਹਿੰਦਾ ਸੀ ਹਜੇ, ਹਨਾ। ਤੇ ਅੱਜ ਉਹਨਾਂ ਨੇ ਹੁਣ ਤੁਰਨਾ ਗਾ ਤੇ ਕੱਲ ਕੱਲ ਦਾ ਦਿਨ ਸੀਗਾ, ਤਾਂ ਕਰਕੇ ਉਹ ਵੀ ਪੈਕਿੰਗ ਦਾ ਵੀ ਨਹੀਂ ਵਲੌਗ ਬਣਿਆ, ਕਿਉਂਕਿ ਰਿਸ਼ਤੇਦਾਰ ਆ ਜਾਂਦੇ ਆ, ਤੁਹਾਨੂੰ ਪਤਾ ਹੀ ਆ, ਹਨਾ। ਤੇ ਜਦੋਂ ਵੀ ਮਤਲਬ ਰਿਸ਼ਤੇਦਾਰ ਕਾਫੀ ਇਕੱਠੇ ਹੋ ਜਾਂਦੇ ਤਾਂ ਕੰਮ ਵੀ ਬਹੁਤ ਜ਼ਿਆਦਾ ਵੱਧ ਜਾਂਦਾ, ਹਨਾ। ਤੇ ਤਾਂ ਕਰਕੇ ਵੀ ਉਹ ਬਣਿਆ ਨਹੀਂ ਹੈਗਾ ਉਹ ਵਲੌਗ। ਤੇ ਹੁਣ ਆਪਾਂ ਉਹ ਜਾਣਗੇ, ਦਿਖਾਵਾਂਗੇ ਤੁਹਾਨੂੰ ਤੇ ਮਿਲਾਵਾਂਗੇ ਮਾਮੀ ਨਾਲ।
ਲਿਖ ਕੇ ਦੇਵਾਂਗੇ ਆਪਣੇ ਚਾਰਾਂ ਦੇ।
ਉੱਤੇ ਲਾ ਕੇ ਦੇ ਦੇ, ਤੂੰ ਵੀ ਲਾ ਲਾਂਦੀ ਇਹ।
ਹੂੰ।
ਉੱਤੇ ਲਾ ਕੇ ਦੇ ਦੇ, ਉੱਤੇ ਲਾ ਕੇ ਲਾ
ਉੱਤੇ ਉੱਤੇ ਲੱਗ ਜੀ ਨੰਬਰ ਇਹਦਾ ਆਪ ਤੂੰ।
ਫੋਨ ਕਰਦੀ ਜਾ ਕੇ ਗੱਗੀ, ਚੰਗਾ ਫਿਰ ਪਹੁੰਚ ਕੇ ਫੋਨ ਕਰਦੀ।
ਫੋਨ ਲੈ ਕੇ ਜਾਊਗੀ ਮਾਂ? ਨਾ ਫੋਨ ਆਪਦਾ ਲੈ ਕੇ ਨਹੀਂ ਆਂਦੀ।
ਜਹਾਜ਼ ਚ ਨੇ ਟੱਕ ਟੂਕੀ ਨਾਲ ਲਾ ਲੈ ਬਾਥਰੂਮ ਦੀ ਕਦੇ ਉੱਥੇ ਵਿੱਚ ਹੀ ਫਸ ਜੇ।
ਹਾਂ, ਕੱਲ ਮੈਂ ਪ੍ਰੀਤੀ ਬਾਹੋ ਕਰੀ ਗਏ, ਦੇਖੀ ਆ ਚੇਪੀ ਫੇਰ ਇਹਦੇ ਕੋਈ ਮੈਂ ਇਹ ਚ ਨਹੀਂ ਖੜਦੀਆਂ।
ਮਾਮੀ ਨੂੰ ਦੱਸ ਦਿਓ ਕਦੇ ਜਿਹੜਾ ਇਹ ਤੇ ਨਾਮ ਲਿਖਿਆ ਉਹੀ ਬੋਲ ਪਈ ਉੱਥੇ, ਕਦੇ ਹੋਰ ਹੀ ਕੋਈ ਬੋਲੀ ਜਾਵੇਂ ਸ਼ਾਰਟ ਨਾਮ।
ਉਹ ਮਾਨਸਾ ਵਾਲਾ ਬੱਸ ਅੱਡਾ ਨਹੀਂ ਹੈਗਾ ਕਿਤੇ ਉੱਥੇ ਚੱਕੀ ਜਾਵੇ ਖੜੀ, ਮਾੜੀ ਮੋਟੀ ਗੱਲਬਾਤ ਕਰ ਲਈ ਕਿਸੇ ਨਾਲ।
ਓਏ ਵਾਧੂ ਮਿਲ ਜਾਂਦੇ, ਭੂੰਛ ਲਾ ਕੇ ਆਉਂਦੇ ਯਾਰ, ਅੰਮ੍ਰਿਤਸਰ ਦਾ ਮੁੰਡਾ ਸੀਗਾ।
ਮੇਰੀ ਗੱਲ ਸੁਣ, ਮਰਿਆ ਤਾਂ ਅੱਧਾ ਮਰਿਆ ਤਾਂ ਤੂੰ ਪਈ ਐ, ਚੜ ਜੀ ਜਹਾਜ਼ ਕੁਝ ਨਹੀਂ ਹੁੰਦਾ।
ਉਹੀ ਮਾਰ ਦੇਗਾ
ਨਾ ਕਹਿੰਦੇ ਮੈਂ ਤਾਂ ਜਾਊਂਗਾ ਜੱਫੀ ਪਾਲੀ ਮਾਮੀ ਨੂੰ।
ਆਹੋ ਆਹੋ, ਨਹੀਂ ਸੀਗਾ। ਮੇਰੀ ਗੱਲ ਤਾਂ ਸੁਣ ਲੈ, ਆਹੋ
ਫਾਇਰ ਮਾਰ ਦੇ।
ਮਾਮੀ ਮਾ-
ਕੰਪਰੈਸਰਾਂ ਚ ਚੜ ਕੇ ਵਗੇ ਸੀਗਾ ਇੱਕ ਬੰਦਾ, ਅਮਰੀਕਾ ਪੀਆਰ ਮਿਲ ਗਈ ਜਾਣ ਸਰ ਉਹਨੂੰ ਕੰਪਰੈਸਰਾਂ ਚ।
ਨਾ ਮਾਮੀ ਨੂੰ ਜੱਫੀ ਪਾਲੀ, ਕੁਛ ਨਹੀਂ ਹੁੰਦਾ। ਟਾਇਰ
ਆਖਣਗੇ ਅੱਤਵਾਦੀ ਆ ਰਹੇ ਨੇ।
ਮਾਂ ਦੇ ਵਰਤ ਜਿਵੇਂ ਅੰਮ੍ਰਿਤ ਛਕਿਆ ਹੁੰਦਾ ਹੈ।
ਆ ਪਤਾ ਨਹੀਂ ਕਿਹਦਾ ਬੱਚੇ ਨੂੰ ਫੋਨ
ਉਹ ਅੰਬਰ ਆਮਣੇ ਸੱਸ ਵਾਂਗੂ ਨਹੀਂ ਫਿਰਦੀ ਦੇਖੀ ਆ ਪਟਕਾ।
ਜਾ ਰਹੀ ਹੈ ਮਾਮੀ। ਹਾਂ ਮਾਮੀ, ਜੀ ਲੱਗ ਜੂ ਤੇਰਾ ਉੱਥੇ
ਕੀ ਨਹੀਂ
ਹੈਂ?
ਹੈਲੋ, ਇਹ ਇਹ ਨਹੀਂ ਖੜਦਾ ਹਾਂ ਇਹ ਵਧੀਆ ਨਹੀਂ ਖੜਦਾ।
ਮੂਸੀ ਦਾ ਤਾਂ ਲੱਗਣਾ ਨਹੀਂ, ਮੂਸੀ ਦਾ ਤਾਂ ਲੱਗਣਾ ਨਹੀਂ ਜੀ।
ਹੈਲੋ,
ਮੇਰਾ ਜੀ ਲੱਗਣਾ।
ਤਿੰਨਾਂ ਦਾ ਹੀ ਲੱਗਣਾ।
ਠੀਕ, ਵਧੀਆ ਬਈ। ਬਸ
ਚੱਲ ਠੀਕ ਆ, ਮੈਂ ਜਾਣਾਗਾ।
ਇਹ ਗੱਲ ਕਰੀ ਕਮੀ
ਕੌਣ ਹੈ?
ਗੱਡੀ ਵੀ ਆ ਗਈ ਜੀ। ਚੱਲੇ Delhi airport, ਮਾਮੀ ਜੀ ਜਾਣਗੇ ਬਾਹਰ।
ਜਿੰਦਾ ਲੱਗਿਆ ਪਿਆ ਸੀ, ਫਿਰ ਜੋਤ ਕਹਿੰਦਾ ਨਾ ਨਹੀਂ ਜਿੰਦਾ ਲੱਗਿਆ ਪਿਆ।
ਬਾਜਨ ਪੂਰਾ ਗਿਆ।
ਹਾਂ, ਸਤਾਰਾਂ ਇੰਚ ਹੈ।
ਤਾਂ ਹੀ ਕਰਾਂਗੇ ਹੈਗਾ।
ਹਾਂ ਵੀ ਚੱਲਿਆ newzealand.
ਰਾਤ ਦੀ ਠੰਡੀ ਜੀ ਇਹ।
ਹੋਰ ਵੀ ਰਾਹ ਚ ਨਹੀਂ ਪੀ ਜਾਂਦੀ ਚਾਹ।
ਬਾਹਰ
ਰੋਟੀਆਂ ਪਵਾਲਿਆ ਨਹੀਂ ਪਤਾ ਨਾ ਖਾ ਪੇ ਕੋਈ।
ਵੀਡੀਓ ਬਣਾ ਕੇ ਫੋਟੋ
ਵੀਡੀਓ ਵੀ ਬਣੀ ਜਾਂਦੀ, ਫੋਟੋ ਖਿੱਚ ਦਾਂਗੇ ਐਂ ਇੱਕ ਅੱਧੀ।
ਤਿੰਨਾਂ ਤੂੰ ਵਿਚਾਲੇ ਖੜ ਜਾ ਦੋਨਾਂ, ਤੇਰੀ ਰਾਤ ਸੇਵਾ ਬਣੀ ਤੇਰੀ।
ਤੂੰ ਕੋਲਿਆ ਇਹ ਫਿਰ ਜੱਗਾ ਕੋਲਿਆ ਮੜੇ ਤੂੰ ਰੱਖ ਲਓ ਜੋ ਮੈਂ ਪਿੱਛੇ ਮਾਰਤਾ
ਸਾਰੇ ਖੜ ਜਾਓ।
ਸਾਰੇ ਜਗ੍ਹਾ ਖੜ ਜਾਓ।
ਖੜੇ ਕਰ ਵਾਲਾ ਨੇ ਪੂਆ।
ਸਾਰੇ ਖੜ ਜਾਓ, ਹੋ ਗਏ।
ਆ ਜਾ ਉਧਰ ਖੜ।
ਅੱਗੇ ਵਿਚਾਲੇ ਖੜ ਜਾ, ਆ ਜਾ ਨਾ ਸਭ ਨੂੰ ਮਾਰਦਾ। ਕਦਮ ਤੇਰੇ ਕੋਲ ਹੀ ਖੜੂ ਮੈਂ ਤਾਂ।
ਆਏ ਅੱਗੇ।
ਲਾ ਲਾ ਪਾਪਾ ਜਿੱਪ।
ਸਭੇ ਆ ਜਾ।
ਇੱਥੇ ਆ ਜਾ।
ਆ ਜਾਓ, ਆ ਜਾ ਬਾਈ ਤੂੰ।
ਆ ਜਾ ਬਾਬਾ।
ਮੈਂ ਖਿੱਚਦਾ ਫੋਟੋ। ਸਾਰੇ ਆ ਜਾਓ।
ਇੱਥੇ ਆ ਜਾ ਕੋਲੇ।
ਆ ਸਮੀ।
ਨਾ ਨਾ, ਤੂੰ ਪਿੱਛੇ ਆਇਆ ਸਾਡੇ।
ਪਹਿਲਾਂ ਆ ਜਾ ਇੱਕ ਵਾਰੀ।
ਯਾਦਗਿਰੀ ਰਹਿੰਦੀ ਹੈ ਬਾਈ ਦੀ। ਹੋਰ ਆ ਜਾ ਵਿੱਕੀ।
ਆ ਗਏ ਜੀ। ਚੰਗਾ ਮਾਮੀ।
ਹਾਂ ਬਸ ਇਹ ਤੁਹਾਡੀ।
ਹਾਂ ਤੂੰ ਕਰਾਂ ਹੋ ਸਕਦਾ ਤੂੰ ਕਰ ਰਿਹਾ ਪਿੱਛੇ ਨਹੀਂ ਮਤਲਬ ਵੀ ਉੱਠੀ।
ਮੈਂ ਬਾਈ
ਚੱਲ ਬਹਿ ਫਿਰ, ਆ ਜਾ।
ਨੂੰ ਬਿਠਾ ਦਿੰਦੇ ਨਹੀਂ ਆਪਾਂ ਉੱਥੇ ਬਹਿ ਜਾਂਦੇ ਤੰਨੇ।
ਆ ਕੀ ਗੱਲ ਹੈ?
ਪਰਾਂ ਕਰੀ ਸੀ ਜਗ੍ਹਾ ਹੋ ਗਈ।
ਹਾਂ, ਮੈਨੂੰ ਮੈਨੂੰ ਤਾਂ ਮਿਲ
ਇਹ ਕੱਲੀ ਕੱਲੀ ਚੀਜ਼ ਤੇ ਬੈਲਟ ਕਰਤੀ ਬਈ।
ਇਹ ਤੇ ਚੱਲ ਚੱਲ ਫੋੜਾ ਫਿਰ।
ਹਾਂ। ਚਲੋ ਜੀ ਬੈਠੋ। ਬਸ ਬਹਿ ਜਾਓ, ਬਹਿ ਜਾਓ।
ਚੜਕ ਚਲੋ ਲਓ।
ਇੱਕ ਮੈਂ ਰਹਿ ਗਈ।
ਬੈਠੋ, ਵਾਧੂ ਥਾਂ ਪਿਆ, ਬੈਗ ਤਾਂ ਹਾਂ ਧਰ ਦਾਂਗੇ, ਹੋਰ ਸੀਟ ਖੋਲ ਦਾਂਗੇ। ਆ ਗਏ ਸਾਰੇ?
ਹਾਂ ਬਈ।
ਨਵੀਂ ਗੱਡੀ ਹੈ ਨਾ।
ਚੰਗਾ।
ਕਿੱਦੇ ਦੀ ਵਿਚਾਰੀ।
ਚਲੋ ਜੀ, ਕਈ ਮਾਮੀ
ਅੱਠ ਦਿਨ ਹੋ ਗਏ ਵਿਚਾਰੀ।
newzealand.
ਦੇਖਿਓ ਉੱਥੇ ਜਦ ਉਹਦੇ ਵਿੱਚ ਦੀ ਝਾਕੀ ਆਉਂਦੀ ਹੈ ਵਿਚਾਰੀ।
ਹਾਂ ਵੀ।
ਰਾਤ ਵਾਲਾ ਪੁੱਛਣਾ ਹਾਲ ਉਹਨੂੰ।
ਆ ਜਾਏਂਗੇ ਤੂੰ ਉਧਰ ਹੂੰ ਅੱਡੇ ਕਿੰਨੇ? ਹਾਂਜੀ, ਤੇ ਮਾਮੀ ਜੀ ਚਲੇ ਗਏ ਉੱਥੇ, ਉਹਨਾਂ ਦੇ ਬੇਟਾ ਜੀ ਤੇ ਇੱਕ ਨੂੰਹ ਨੇ ਮ- newzealand.
ਹਾਂਜੀ। ਹਾਂਜੀ। ਹਾਂਜੀ।
ਬਾਕੀ ਆਪਣੇ ਸਾਰੇ ਰਿਸ਼ਤੇਦਾਰ ਉੱਥੇ ਨੇ, ਮਾਮਾ ਜੀ, ਮਾਸੀ ਦੇ, ਮਾਮੇ ਦੇ, ਸਾਰੇ ਆਪਣੇ ਉੱਥੇ ਹੀ ਰਹਿੰਦੇ ਨੇ।
ਹਾਂਜੀ। ਹਾਂਜੀ।
ਤੇ ਮਾਮੀ ਜੀ ਆਪਣੇ ਉਰੋਂ ਚੜੇ ਗਏ ਨੇ, ਉਰੋਂ ਹੀ ਗੱਡੀ ਕਰਵਾਈ ਸੀਗੀ ਤੇ ਚਲੇ ਗਏ, Delhi airport ਤੇ ਗਏ। ਅੱਜ ਗਿਆਰਾਂ ਵਜੇ ਫਲਾਈਟ ਆ ਉਹਨਾਂ ਦੀ ਰਾਤ ਨੂੰ। ਤੇ ਹੋਰ ਤੁਸੀਂ ਕੀ ਚਾਹਣਾ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਕੱਪੜੇ ਮਸ਼ੀਨ 'ਚ ਪਾਏ ਪਏ ਨੇ, ਤੁਸੀਂ ਕੱਢ ਦਿਓ, ਠੰਡ ਵਾਲੀ ਹੈ।
ਤੇ ਅੱਛਾ।
ਹਾਂ, ਠੀਕ ਹੈ।
ਹੋਰ ਠੰਡ ਬਹੁਤ ਅੱਜ ਸੱਚੀ, ਮੀਂਹ ਮੀਂਹ ਕਰਕੇ ਆ, ਗੜੇ ਪਏ ਨੇ ਨਾ ਜਿੱਥੇ ਚੰਡੀਗੜ੍ਹ ਮੋਹਾਲੀ ਨੇ, ਉਹਦੇ ਕਰਕੇ ਨਾ ਠੰਡ ਬਹੁਤ ਆ।
ਹੋਰ ਇੱਕ ਪੋਚਾ ਲਾ ਦਿਓ, ਇੱਕ ਪੋਚਾ ਲਾ ਦਿਓ, ਇੱਕ ਪੋਚਾ ਲਾ ਦਿਓ, ਮੈਂ ਬਾਲਟੀ 'ਚ ਪਾਣੀ ਪਾ ਕੇ ਦੇ ਦਿੰਦੀ ਹਾਂ। ਬਸ ਦੋ ਕੰਮ ਕਰ ਦੋ।
ਦੇਖ ਲਓ, ਪੋਚਾ ਲਾ ਦੋ ਕਹਿੰਦੇ। ਮੈਂ ਜਾਨਾ ਸਕੂਲ ਚ ਮੈਂ।
ਨਹੀਂ, ਅਰੇ ਕੰਮ ਕਰਕੇ ਫਿਰ ਵਗ ਜਾਓ, ਵਗ ਜਾਓ।
ਹੂੰ।
ਮੈਂ ਕਦੋਂ ਕਿਹਾ? ਬਸ ਠੀਕ ਆ, ਇੱਕ ਕੱਪੜੇ ਧੋ ਜਾਓ, ਇੱਕ ਪੋਚਾ ਲਾ ਦਿਓ, ਫਿਰ ਮੈਂ ਵਿਹਲੀ ਹੋ ਜੂ, ਫਿਰ ਤੁਸੀਂ ਵਗ ਜਾਓ।
ਹੂੰ ਠੀਕ ਆ ਜੀ। ਅੱਠ ਦਸ ਹੋ ਗਏ ਤੇ ਇਹ ਪਏ ਨੇ, ਬਿਮਾਰ ਹੋ ਗਏ ਸੀਗੇ। ਤੇ ਪੀਤੂ ਉੱਥੇ ਮੰਮੀ ਕੋਲੇ ਪਿਆ, ਤੁਹਾਨੂੰ ਦਿਖਾ ਕੇ ਲਿਆਉਣਾ ਪੀਤੂ। ਪਹਿਲਾਂ ਇਹਨਾਂ ਨੂੰ ਖਿਚੜੀ ਲੋ।
Thank you.
ਇਹ ਬਿਮਾਰ ਹੋ ਰਹੇ ਨੇ, ਇਹ ਖਿਚੜੀ ਖਾਣਗੇ ਅੱਜ। ਤੇ ਹੁਣ ਤੁਹਾਨੂੰ ਪੀਤੂ ਦਿਖਾਉਣਾ ਮੈਂ। ਪੀਤੂ ਨਾ ਉੱਥੇ ਇਹ ਸੀਰੀਅਲ ਦੇਖਿਆ, ਪੀਤੂ ਉੱਥੇ ਮੰਮੀ ਹੋਰਾਂ ਕੋਲੇ ਪੈ ਗਿਆ ਅੱਜ। ਤੇ ਦਿਖਾਉਣਾ ਤੁਹਾਨੂੰ ਪੀਤੂ ਹੋਰੇ। ਡੈਡੀ ਅੱਜ Delhi ਬਾਗੇ ਸੀਗੇ ਮਾਮੀ ਹੋਰਾਂ ਨੂੰ ਚੜਾਉਣ, ਤੇ ਨਾਲ ਆਪਣੇ ਮਾਮੇ ਦੇ ਮੁੰਡੇ ਗਏ ਸੀ ਦੋ।
ਦੇਖੋ ਆ ਖੇਡੀ। ਉਹ ਤੁਹਾਨੂੰ ਕੀ ਕਿਹਾ ਸੀ ਮੈਂ ਓਏ? ਹੈ ਨੂਰੇ,
ਨਹੀਂ, ਖੜਾ ਨਹੀਂ ਹੋਣਾ।
ਬੈਠ, ਬੈਠੋ ਤੇ ਬੈਠ।
ਬੈਠੋ ਬੈਠੋ।
ਕੋਈ ਨਹੀਂ, ਬੈਠੋ ਬੈਠੋ, ਪਹਿਲਾਂ ਉੱਥੇ ਬੈਠੋ।
ਬੈਠ ਬੈਠ।
ਆ ਦੇਖੋ ਉਰੇ ਖੇਡੀ ਜਾਂਦੇ ਨੇ ਇਹ ਤਿੰਨੇ।
ਆ ਵੀ ਖੜੀ ਸੀ, ਆ ਵੀ ਖੜੀ ਸੀ।
ਉਰੇ ਪਾਉਂਗੇ ਮੰਮੀ?
ਹੂੰ।
ਮੰਮੀ ਨੂੰ ਕਿਹਾ ਸੀ ਵੀ ਉੱਥੇ ਹੀ ਪੈ ਜਾਓ ਸਾਡੇ ਕੋਲੇ, ਵੀ ਚਲੋ ਇੱਥੇ ਹੀ ਇਹ ਪੈ ਜਾਣਗੇ। ਆ ਹੈਰੀ ਨੇ ਰੀਸ ਲਾਤੀ ਵੀ ਮੈਂ ਫੋਨ ਦੇਖੂੰਗਾ ਰਾਤ ਨੂੰ, ਵੀ ਚਾਚੂ ਨੇ ਤਾਂ ਫੋਨ ਦੇਖਣ ਨਹੀਂ ਦੇਣਾ, ਵੀ ਨਾ ਡੈਡੀ ਨੇ ਦੇਖਣ ਦੇਣਾ।
ਲੈ
ਬੀਬੀ ਨੂੰ ਕਹਿੰਦਾ ਉਰੀ ਰੀਸ ਲਾਤੀ, ਕਹਿੰਦਾ ਵੀ ਆਪਾਂ ਉਰੀ ਪੈ ਜਾਂਗੇ। ਨਾਲ ਆ ਦੋ ਜਵਾਕ, ਦੋ ਮੰਜੇ ਡਾਲੇ ਤੇ ਇੱਕ ਮੰਮੀ ਨਾਲ ਪੀਤੂ ਪੈ ਜੂਗਾ, ਚਾਹੇ ਨੂਰ ਪੈ ਜੇ, ਹੈਰੀ ਨਾਲ ਨੂਰ ਪੈ ਜੂ। ਦੋ ਮੰਜੇ ਡਾਲੇ ਉਰੇ ਪੈ ਗਏ ਤੇ ਡੈਡੀ ਹੋਰੇ ਆਉਣਗੇ ਕੱਲ ਨੂੰ। ਅੱਜ ਰਾਤ ਦੀ ਗਿਆਰਾਂ ਵਜੇ ਦੀ ਫਲਾਈਟ ਆ, ਹਨਾ ਮੰਮੀ?
ਹਾਂ, ਗਿਆਰਾਂ ਵਜੇ ਵਗ ਗਈ ਅੰਦਰ, ਅੰਦਰ ਵਗ ਗਈ ਬਈ, ਲੈ ਗਈ।
ਗਿਆਰਾਂ ਵਜੇ ਦੀ ਫਲਾਈਟ ਆ ਮਾਮੀ ਦੀ। ਵਗ ਗਏ ਅੰਦਰ
ਹਾਂ,
ਤੇ ਆ ਖੇਡੀ ਜਾਂਦੇ ਨੇ ਦੇਖੋ।
ਹੋ ਹਾਂ ਤਾਂ ਦੇਖੋ।
ਇਹਨਾਂ ਕੋਲੇ ਬਾਰੀ ਬਾਰੀ ਗੇੜਾ ਮਾਰਨਾ ਪੈਂਦਾ, ਇਹ ਲੜਦੇ ਨੇ।
ਦੇਖੀ ਤਾਂ ਪੀ ਕਿਹੜੀ ਸੀ ਉਹ ਅੰਦਰ ਪੀ ਅੰਦਰ ਹੁੰਦਾ ਉੱਥੇ
ਆ ਰੋਟੀ ਕੌਣ ਖਾਂਦਾ ਆ? ਆਏ ਕਿ ਪਹਿਲਾਂ ਰੋਟੀ ਖਾਧੀ ਨੀ ਤੁਸੀਂ?
ਨਾ ਹੁਣ ਖਾਂਦੀ ਹੈ ਤਾਂ ਗੁੜ ਨਾਲ।
ਜਾ ਕੇ
ਪੀਤੂ ਤੂੰ ਖਾ ਕੇ ਤਾਂ ਆਇਆ ਪੁੱਤ?
ਇਹ ਤਾਂ ਰੋਜ਼ ਖਾਂਦੀ ਹੈ ਨੂਰ ਤਾਂ ਗੁੜ ਨਾਲ।
ਹੋਰ ਦੱਸ ਦੱਸ ਚਾਚੂ ਨੂੰ ਕੀ ਕਿਹੜੀ ਸੀ ਵੀ ਇਹ ਚੇਅਰ ਸੀਗੀ, ਲੈ ਗਈ ਅੰਦਰ ਮਾਮੂ ਆਪ ਹੀ ਲੈ ਗਏ, ਉਹ ਤਾਂ
ਕੀ ਬੀ ਚੇਅਰ? ਬੀ ਚੇਅਰ ਵਾਲੇ।
ਅੱਛਾ,
ਉਹ ਤਾਂ ਆਪ ਹੀ ਲੈ ਗਏ। ਹਾਂ,
ਸਵੇਰੇ ਸਕੂਲ ਜਾਣਾ ਪੁੱਤ। ਪੀਤੇ, ਗੱਲ ਸੁਣੋ ਇੱਧਰ ਪਾਪਾ ਦੀ ਪਹਿਲਾਂ। ਸਵੇਰੇ ਸਕੂਲ ਜਾਣਾ ਪੁੱਤ, ਸਵੇਰੇ ਉੱਠਣਾ ਜਲਦੀ, ਸੌਂ ਜਿਓ ਚੰਗਾ ਖੇਡ ਕੇ। ਤੇਰੇ ਛਿੱਤਰ ਹੈਰੀ ਤੇਰੇ ਵੀ ਪੈਣਗੇ ਨਾਲ ਜੇ ਤੂੰ ਚੌੜ ਕਰੀ ਆ। ਮੰਮੀ ਫੋਨ ਕਰਦੀ ਮੈਨੂੰ,
ਨਾ ਨਾ, ਇਹ ਨਹੀਂ ਚੌੜ ਨਹੀਂ ਕਰ
ਮੈਨੂੰ ਦੀਂਦਾ ਇਹਨਾਂ ਦੇ ਲੱਛਣ, ਇਹ ਹਟਦੇ ਮੰਨਦੇ ਮੁੰਦੇ ਨਹੀਂ ਹੈਗੇ ਆ। ਹੁਣ ਮੈਂ ਕਹਿ ਕੇ ਗਿਆ ਸੀ ਨਾ ਵੀ ਬਹਿ ਕੇ ਖੇਡੋ।
ਮੈਂ ਤਾਂ ਬੈਠਾ ਸੀ, ਮੈਂ ਨੀ ਖੜਾ ਹੋਇਆ।
ਬੈਠੇ ਨੇ ਤਾਂ ਇਹ ਦੋਨੇ ਭੈਣਾਂ ਰੋਟੀ ਖਾਈ ਜਾਂਦੀਆਂ ਨੇ।
ਅਸੀਂ ਤਾਂ ਰੁਕ ਕੇ ਖਾਵਾਂ ਤਾਂ ਅਸੀਂ ਖਾਣ ਲੱਗ ਗਏ ਸੀ।
ਪੁੱਛ ਲੈ
ਮੱਖੀਆਂ ਨੇ ਮੱਖੀਆਂ ਨਹੀਂ ਬਹਿ ਜਾਣਗੀਆਂ, ਮੱਖੀਆਂ ਬਹਿ ਜਾਣਗੀਆਂ ਸਾਡੇ।
ਲੈ ਮੱਖ
ਮੱਖੀਆਂ ਰਾਤ ਨੂੰ ਕਿਹੜੀਆਂ ਮੱਖੀਆਂ ਆਉਂਦੇ ਨੇ?
ਗੁੜ ਤੇ ਗੁੜ ਤੇ।
ਅੱਜ ਮੌਜ ਬਣ ਗਈ ਇਹਨਾਂ ਨੂੰ। ਚਲੋ ਉੱਥੇ ਚੱਲ ਮੰਮੀ ਮੰਜੇ ਲੈ ਕੇ।
ਚਲੋ ਚਲੋ।
ਜੱਗੇ ਨੇ ਤਾਂ
ਸਾਡੇ ਬੌਲੇ ਜਵਾਕ ਗੁੜ ਨਾਲ ਰੋਟੀ ਖਾਂਦੇ ਆ ਬਾਅਦ ਚ।
ਹੋਰ ਤਾਂ ਤੇ
ਇੱਥੇ ਪਏ ਸੀ।
ਖਾ ਲਏ ਰੋਟੀ ਰੱਜ ਰੁੱਜ ਕੇ,
ਮੋਟਰਸਾਈਕਲ ਨੇ ਉਹਦੇ
ਲੈ ਫੜਾ ਦੋ।
ਜੂਸ ਪੀ ਲਿਆ, ਦੁੱਧ ਪੀ ਲਿਆ ਤੇ ਫਿਰ ਵੀ ਗੁੜ ਨਾਲ ਰੋਟੀ ਆ ਦੇਖ ਲਓ ਬਾਅਦ ਚ।
ਲੈ
ਲੋ।
ਆ ਪੀਤੂ ਨੂੰ ਵੀ ਅੱਜ ਰੀਸ ਲੱਗ ਗਈ।
ਉਤਰੇ ਕੁਰਸੀ
ਸੈਰ ਬਠਾਣਾ।
ਪਿੱਛੇ ਤਾਂ ਪਹਿਲਾਂ ਲੱਗ ਜੇ ਪਿੱਛੇ
ਮੈਂ ਤਾਂ ਰੋਜ਼ ਹੀ ਖਾਂਦੀ ਆ ਫਿਰ।
ਖਾਣਾ ਰੋਜ਼
ਤੇ ਰੋਜ਼ ਖਾਂਦੇ ਨੇ ਇੱਥੇ ਗੁੜ ਨਾਲ।
ਉਹ ਨਾ ਮੂੰਹ ਚ ਬੁਰਕੀ ਖਵਾ ਫਸਾ ਲਿਓ।
ਚੱਲ ਮੰਮੀ, ਜੇ ਚੌੜ ਕਰੀ ਇਹਨਾਂ ਨੇ ਮੈਨੂੰ ਦੱਸੀ ਚੰਗਾ।
ਮੈਂ ਫੋਨ ਕਰੂੰ ਤੈਨੂੰ, ਚੰਗਾ? ਫਿਰ ਆ ਜੀ।
ਮੈਨੂੰ ਫੋਨ ਕਰਦੀ, ਨਹੀਂ ਮੈਂ ਉਹਨੂੰ ਸਾਰਿਆਂ ਨੂੰ ਚੱਕ ਕੇ ਲੈ ਕੇ ਜਾਊਂ ਇੱਥੋਂ, ਨਾਲੇ ਕੁੱਟੂੰਗਾ।
ਬਾਬਲੀ ਨਹੀਂ ਮੈਂ ਕਰਦੀ, ਮੈਂ ਤੈਨੂੰ ਕਰੂੰਗੀ।
ਠੀਕ ਹੈ ਨਾ? ਸੁਣ ਕੇ ਨਾ?
ਜੇ ਜੇ ਕਿਸੇ ਨੇ ਫੋਨ ਮੰਗਿਆ
ਹਾਂ, ਜੇ ਫੋਨ ਵੀ ਦੇਖਿਆ ਕਿਸੇ ਨੇ ਤਾਂ ਵੀ ਦੱਸ ਦੀ।
ਚੰਗਾ, ਮੈਂ ਤੈਨੂੰ ਫੋਨ ਕਰੂੰ।
ਬੀਬੀ ਮੈਨੂੰ ਕਹਿੰਦੀ।
ਹਾਂ, ਤੂੰ ਵੀ ਵਿੱਚ ਹੀ ਐ, ਛਿੱਤਰ ਤੇਰੇ ਵੀ ਪੈਣਗੇ।
ਇਹੀ ਦੇਖੂਗਾ, ਕੋਈ ਨਹੀਂ ਦੇਖਦਾ।
ਇਹ ਮੇਰੇ ਆਉ ਮਾਰਿਆ।
ਇਹ ਇਹਨਾਂ ਨੂੰ ਵੀ ਰੀਸ ਲਾਊਗਾ। ਪੀਤੂ, ਸੁਣ ਗਿਆ ਪਤਾ?
ਪੰਨਾ ਪਨ ਆਈ ਵੀ ਨਹੀਂ ਜਾਂਦਾ।
ਪੀਤੂ, ਸੁਣ ਗਿਆ ਨਾ? ਫੋਨ ਨਹੀਂ ਦੇਖਣਾ, ਸੌਂ ਜਾ ਹੁਣ ਰੋਟੀ ਖਾ ਕੇ।
Yes.
ਆ ਮੇਰੀ ਆ, ਮੇਰੀ ਆ।
Yes.
ਚਲ ਮੈਂ ਜਾਣਾ, bye, good night.
Okay, good night, bye bye.
Good night.
ਚਲ ਪੀਤੂ, ਬਾਏ।
ਬਾਏ।
ਇੱਧਰ ਬਾਏ ਕਰੋ।
ਕੱਲੇ ਹੱਥ ਹੀ ਨਿਕਲਦੇ ਆ।
ਬਾਅਦ ਚ ਸਾਡਾ ਮੂੰਹ ਨਹੀਂ ਆਉਂਦਾ।
ਚਲ ਆ ਬਾਹਰ ਡਾਲੋ। ਚਲੋ ਆਪਾਂ ਚੱਲਦੇ ਆਂ। ਆਪਾਂ ਰੋਟੀ ਨਹੀਂ ਖਾਧੀ ਅਜੇ, ਰੋਟੀ ਰੋਟੀ ਖਾ ਲਈਏ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਬਾਈ, ਤੇ ਮਿਲਦੇ ਆਂ ਆਪਾਂ ਅਗਲੇ ਬਲੌਗ ਦੇ ਵਿੱਚ।